ਦੋ ਹਜ਼ਾਰ ਬਾਰਾਂ 'ਚ ਅਸੀਂ ਖੁਦਕੁਸ਼ੀਆਂ ਵਾਲਾ ਮਾਮਲਾ ਦੋਨਾਂ ਜਥੇਬੰਦੀਆਂ ਨੇ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਅਤੇ Punjab ਖੇਤ ਮਜ਼ਦੂਰ ਯੂਨੀਅਨ ਨੇ ਰਲ ਕੇ ਉਸ ਮਾਮਲੇ 'ਤੇ ਅਸੀਂ ਐਜੀਟੇਸ਼ਨ ਕੀਤੀ ਬਠਿੰਡੇ ਅੱਠ ਦਿਨ।
ਹੂੰ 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 ਹੂੰ
ਉਸ ਸਮੇਂ ਬਾਦਲ ਦੀ ਦੀ ਸਰਕਾਰ ਸੀ ਅਤੇ ਮਿੰਨੀ ਸਕੱਤਰੇਤ ਕਿਹਾ ਜਾਂਦਾ ਸੀ ਬਠਿੰਡੇ ਨੂੰ।
ਹੂੰ ਹਾਂਜੀ।
ਤਾਂ ਅਸੀਂ ਉੱਥੇ ਅੱਠ ਦਿਨ ਧਰਨਾ ਲਾਇਆ। ਤਾਂ ਦੋਨਾਂ ਜਥੇਬੰਦੀਆਂ ਦੇ ਆਗੂ ਇੱਥੇ ਮੁੱਖ ਆਏ ਚੰਡੀਗੜ੍ਹ, ਮੁੱਖ ਮੰਤਰੀ ਨਾਲ ਮੀਟਿੰਗ ਹੋਈ।
ਹੂੰ
ਤਾਂ ਮੁੱਖ ਮੰਤਰੀ ਦਾ ਕਹਿਣਾ ਇਹ ਸੀ, ਕਹਿੰਦਾ ਵੀ ਜੀ ਮੇਰਾ ਬਹੁਤ ਕਰਦਾ ਵੀ ਮੈਂ ਖੁਦਕੁਸ਼ੀਆਂ ਕਰ ਚੁੱਕੇ ਕਿਸਾਨਾਂ ਮਜ਼ਦੂਰਾਂ ਨੂੰ ਮੁਆਵਜ਼ਾ ਦੇਵਾਂ, ਪਰ ਕਹਿੰਦਾ ਖਜ਼ਾਨਾ ਚੱਟਿਆ ਪਿਆ।
ਹੂੰ ਹੂੰ
ਤਾਂ ਜਦੋਂ ਵਾਪਸ ਗਏ ਆਗੂ, ਰਾਤ ਨੂੰ ਸਕੀਮ ਬਣੀ ਅੱਠਵੇਂ ਦਿਨ, ਅਤੇ ਚਾਰ ਵਜੇ ਜਦੋਂ ਦੋਨਾਂ ਜਥੇਬੰਦੀਆਂ ਦੇ ਆਗੂ ਵਰਕਰਾਂ ਨੇ ਮੀਟਿੰਗ ਕਰਕੇ ਚਾਰ ਵਜੇ ਜਦੋਂ ਗੇਟ ਘੇਰ ਲਿਆ ਡੀ ਸੀ ਦਫ਼ਤਰ ਦਾ, ਅਤੇ ਸੱਤ ਵਜੇ ਨੂੰ ਬਾਦਲ ਦਾ ਖਜ਼ਾਨਾ ਭਰ ਗਿਆ।
ਹੂੰ ਹੂੰ
ਤਾਂ ਉਹਨੇ ਡੀ ਸੀ ਨੂੰ ਪਾਵਰਾਂ ਦੇਤੀਆਂ ਵੀ ਤੂੰ ਇਹਨਾਂ ਨੂੰ ਛਿਆਨਵੇਂ ਕਰੋੜ ਦਾ ਮੁਆਵਜ਼ਾ ਜਿਹੜਾ ਉਹ ਦੇ ਦੇ, ਹਾਂ, ਕਿਸਾਨਾਂ ਅਤੇ ਖੇਤ ਮਜ਼ਦੂਰਾਂ ਨੂੰ।
ਖੇਤ ਮਜ਼ਦੂਰਾਂ ਨੂੰ, ਕਿਸਾਨਾਂ ਤੇ ਖੇਤ ਮਜ਼ਦੂਰਾਂ ਨੂੰ।
ਅਤੇ ਉਹਦੇ 'ਚ ਜਿਹੜੀ ਆਪਾਂ ਗੱਲ ਕਰਦੇ ਹਾਂ ਵੀ ਕਿਵੇਂ ਇਹਨਾਂ ਦੀ ਲੁੱਟ ਸਾਂਝੀ ਹੈ, ਮੁਕਤਸਰ ਜ਼ਿਲ੍ਹੇ ਦੇ ਵਿੱਚ ਇੱਕ ਸੌ ਅਤੇ ਦੋ ਕਿਸਾਨਾਂ ਅਤੇ ਮਜ਼ਦੂਰਾਂ ਦੇ ਪਰਿਵਾਰਾਂ ਨੂੰ ਜਿਹੜਾ ਦੋ ਦੋ ਲੱਖ ਦਾ ਮੁਆਵਜ਼ਾ ਮਿਲਿਆ।
ਹੂੰ
ਉਹਦੇ 'ਚ ਮਜ਼ਦੂਰਾਂ ਦੇ ਬੱਤੀ ਪਰ ਬਵੰਜਾ ਪਰਿਵਾਰ ਸੀ, ਕਿਸਾਨਾਂ ਦੇ ਪੰਜਾਹ ਸੀ।
ਹੂੰ ਹੂੰ
ਇਹ ਗੱਲ ਦੱਸਦੀ ਆ ਵੀ ਕਿਸਾਨ ਵੀ ਉਨਾ ਹੀ ਇਹਨਾਂ ਦੀਆਂ ਨੀਤੀਆਂ ਤੋਂ ਦੁਖੀ ਹੈ ਅਤੇ ਮਜ਼ਦੂਰ ਵੀ, ਬਰਾਬਰ ਦਾ ਖੁਦਕੁਸ਼ੀਆਂ ਵਾਲਾ ਜਿਹੜਾ ਅੰਕੜਾ ਉਹ ਮਿਲਿਆ।
ਹੂੰ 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 ਤੇ ਨਾਰਮਲੀ ਦੇਖਿਆ ਇਹ ਜਾਂਦਾ ਹੈ ਕਿ ਦੇਖੋ, ਜਿਹੜੇ ਸ਼ਹਿਰਾਂ 'ਚ ਬੈਠੇ ਲੋਕ ਨੇ ਜਾਂ ਈਵਨ ਦਿੱਲੀ ਵਰਗੇ ਸ਼ਹਿਰਾਂ ਦੀ ਗੱਲ ਕਰਦੇ ਹਾਂ, ਈਵਨ ਚੰਡੀਗੜ੍ਹ 'ਚ ਵੀ ਜਦੋਂ ਗੱਲ ਹੁੰਦੀ ਹੈ ਵੀ ਖੁਦਕੁਸ਼ੀ ਦੀ, ਬਈ ਕਹਿੰਦੇ ਨੇ ਕਿਸਾਨ ਖੁਦਕੁਸ਼ੀ ਕਰ ਗਿਆ। ਲੇਕਿਨ ਆਹ ਜਿਹੜੀ ਗੱਲ ਹੈ ਜਿਹੜੀ ਤੁਸੀਂ ਕਹੀ ਹੈ, ਜਿਹੜਾ ਹਾਈਲਾਈਟ, ਮਤਲਬ ਬਤੌਰ ਪੱਤਰਕਾਰ ਸਾਨੂੰ ਤਾਂ ਪਤਾ ਹੀ ਹੈ ਕਿ ਜਿਹੜੀ ਇਹ ਖੁਦਕੁਸ਼ੀ ਦਾ ਮਾਮਲਾ ਖੇਤ ਮਜ਼ਦੂਰਾਂ 'ਚ ਵੀ ਉਨਾ ਹੀ ਵੱਡਾ ਜਿੰਨਾ ਕਿਸਾਨਾਂ 'ਚ ਵੱਡਾ। ਅਤੇ ਇਹ ਚੀਜ਼ ਉੱਭਰ ਕੇ ਕਿਉਂ ਨਹੀਂ ਆ ਰਹੀ? ਇਹ ਪੋਲੀਟੀਕਲ ਲੈਵਲ 'ਤੇ ਜਦੋਂ ਨੈਰੇਟਿਵ ਬਣਦਾ ਬਈ ਜਿਹੜਾ ਖੇਤ ਮਜ਼ਦੂਰ ਹੈ ਉਹਦਾ ਵੀ ਜਿਹੜੀ ਖੁਦਕੁਸ਼ੀ ਜਿਹੜੀ ਹੈ, ਇਹਦੇ ਲਈ ਤੁਹਾਨੂੰ ਸੰਘਰਸ਼ ਕਿੰਨਾ ਕਰਨਾ ਪਿਆ? ਇਹ ਜਿਹੜੇ ਖੇਤ ਮਜ਼ਦੂਰੀ ਦੀ ਜਿਹੜੀ ਜਿਹੜੇ ਖੇਤ ਮਜ਼ਦੂਰਾਂ 'ਚ ਖੁਦਕੁਸ਼ੀ ਦੇ ਜਿਹੜੇ ਕੇਸ ਨੇ ਅਤੇ ਇਹਦੇ ਮੁਆਵਜ਼ੇ ਲਈ ਇਹਨੂੰ ਸਭ ਤੋਂ ਪਹਿਲਾਂ ਇਹਨੂੰ ਰੈਕਗਨਾਈਜ਼ ਕਰਾਉਣ ਲਈ, ਇਹਨੂੰ ਮਾਨਤਾ ਦਿਵਾਉਣ ਲਈ ਕਿੰਨਾ ਕੁ ਸੰਘਰਸ਼ ਕਰਨਾ ਪਿਆ ਬਈ ਹਾਂ ਖੇਤ ਮਜ਼ਦੂਰ ਹੈ ਜਿਹੜਾ ਉਹ ਵੀ ਖੁਦਕੁਸ਼ੀ ਕਰਦਾ ਅਤੇ ਉਹਨੂੰ ਵੀ ਮੁਆਵਜ਼ਾ ਮਿਲਣਾ ਚਾਹੀਦਾ।
ਹਾਂਜੀ,
ਇਹਦੇ ਸੰਘਰਸ਼ ਬਾਰੇ ਦੱਸੋ, ਇਹਦੀ ਸੰਘਰਸ਼ ਦੀ ਜਿਹੜੀ ਕਿੰਨੀ ਕਹਾਣੀ ਹੈ ਉਹ ਉਹ ਦੱਸੋ।
ਜੇ ਖੁਦਕੁਸ਼ੀਆਂ ਦੀ ਮਜ਼ਦੂਰਾਂ ਵਾਲੀ ਦੀ ਗੱਲ ਕਰਨੀ ਹੋਵੇ ਤਾਂ ਜੀ,
ਜਿਸ ਤਰ੍ਹਾਂ ਤੁਸੀਂ ਦੱਸਿਆ ਬਠਿੰਡੇ ਜਿਹੜਾ ਸਾਲਾ ਬਾਦਲ ਨੂੰ ਤੁਸੀਂ ਘੇਰਿਆ ਔਰ ਤਾਲਾ ਲਾਇਆ, ਡੀ ਸੀ ਆਫਿਸ ਦੇ ਸਾਹਮਣੇ ਬੈਠੇ, ਇਹ ਇਹਦੀ ਲੰਬੀ ਕਹਾਣੀ ਥੋੜ੍ਹੀ ਜਿਹੀ ਦੱਸ ਸਕੋਗੇ ਤੁਸੀਂ?
ਹਾਂਜੀ ਹਾਂਜੀ,
ਇਹ ਸੰਘਰਸ਼ ਕਿਵੇਂ ਸ਼ੁਰੂ ਹੋਇਆ, ਇਹ ਤੁਸੀਂ ਕਿਵੇਂ ਟੇਬਲ 'ਤੇ ਲੈ ਕੇ ਆਏ?
ਇਹਦੀ ਜੇ
ਟੇਬਲ ਤੋਂ ਪਹਿਲਾਂ ਤੁਸੀਂ ਵੱਡੇ ਕਿਸਾਨੀ ਜਥੇਬੰਦੀਆਂ ਕੋਲ ਇਹ ਇਸ਼ੂ ਲੈ ਕੇ ਗਏ ਸੀ ਬਈ ਇਹ ਸਾਡਾ ਵੀ ਇਸ਼ੂ ਹੈ, ਇੱਦਾਂ ਗੱਲ ਸ਼ੁਰੂ ਹੋਈ ਸੀ?
ਨਹੀਂ ਜੀ, ਇਹ ਕਿਉਂਕਿ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਅਤੇ Punjab ਖੇਤ ਮਜ਼ਦੂਰ, ਇਹਨਾਂ ਦਾ ਪਹਿਲਾਂ ਤੋਂ ਇਹ ਰਿਹਾ ਵੀ ਮਜ਼ਦੂਰਾਂ ਕਿਸਾਨਾਂ ਦੀ ਜਿਹੜੀ ਲੁੱਟ ਆ ਇਹ ਸਾਂਝੀ ਆ, ਇਹਨਾਂ ਦੇ ਦੁੱਖ ਤਕਲੀਫਾਂ ਸਾਂਝੀਆਂ ਨੇ।
ਹੂੰ ਹੂੰ ਹੂੰ
ਇਸ ਵਾਸਤੇ ਇਸ ਘੋਲ ਤੋਂ ਅੱਠ ਸਾਲ ਪਹਿਲਾਂ ਜਦੋਂ ਕਿਸਾਨਾਂ 'ਚ ਖੁਦਕੁਸ਼ੀਆਂ ਹੋਣ ਲੱਗੀਆਂ, ਤਾਂ ਉਦੋਂ ਨਾਲ ਇਹ ਪਤਾ ਸੀ, ਕਿਉਂਕਿ ਇੱਕ ਦੌਰ ਆਇਆ ਕਿ ਮਾੜੀਆਂ ਰੇਹਾਂ ਸਪਰੇਆਂ ਦੀ ਵਜ੍ਹਾ ਨਾਲ ਨਰਮਾ ਜਿਹੜਾ ਉਹ ਬਹੁਤ ਬੁਰੀ ਤਰ੍ਹਾਂ ਬਰਬਾਦ ਹੋਇਆ।
ਹੂੰ ਹੂੰ ਹੂੰ
ਉਸ ਸਮੇਂ ਮਜ਼ਦੂਰ ਵੀ ਬਹੁਤ ਸਾਰੇ ਠੇਕੇ 'ਤੇ ਲੈ ਕੇ ਪੈਲੀ ਵਾਹੀ ਕਰ ਲੈਂਦੇ ਸੀਗੇ ਵੀ ਚੱਲ ਨਰਮਾ ਝਾੜ ਚੰਗਾ ਦੇ ਦੂਗਾ, ਚੱਲ ਚਾਰ ਪੈਸੇ ਬਚ ਜਾਣਗੇ।
ਹੂੰ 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 ਹੂੰ
ਪਰ ਜਿੰਨਾ ਮਾੜੀਆਂ ਰੇਹਾਂ ਸਪਰੇਆਂ ਆਈਆਂ, ਉਹਦੀ ਵਜ੍ਹਾ ਨਾਲ ਕਿਸਾਨੀ ਵੀ ਨਰਮੇ ਦੇ ਬੀਜ ਰੇਹਾਂ ਸਪਰੇਆਂ ਮਾੜੀਆਂ ਹੋਣ ਕਰਕੇ ਘਾਟੇ 'ਚ ਗਈ। ਜਿਹੜੇ ਮਜ਼ਦੂਰਾਂ ਨੇ ਠੇਕੇ 'ਤੇ ਲੈ ਕੇ ਪੈਲੀਆਂ ਬੀਜੀਆਂ ਸੀ, ਉਹਨਾਂ ਨੂੰ ਵੀ ਬਹੁਤ ਵੱਡੇ ਵੱਡੇ ਘਾਟੇ ਪਏ। ਤਾਂ ਉਦੋਂ Punjab 'ਚ ਇੱਕ ਮਾਹੌਲ ਜਾਂ ਇੱਕ ਦੇਖਣ ਨੂੰ ਮਿਲਿਆ ਵੀ ਜਿਨ੍ਹਾਂ ਮਜ਼ਦੂਰਾਂ ਨੇ ਠੇਕੇ 'ਤੇ ਲੈ ਕੇ ਵਾਹੀ ਕੀਤੀ ਸੀ, ਜਦੋਂ ਨਰਮੇ 'ਚ ਘਾਟਾ ਪੈ ਗਿਆ ਤਾਂ ਉਹਨਾਂ 'ਚ ਵੀ ਬਹੁਤ ਸਾਰੀਆਂ ਖੁਦਕੁਸ਼ੀਆਂ ਹੋਈਆਂ।
ਹੂੰ ਹੂੰ
ਤਾਂ ਦੋਨਾਂ ਜਥੇਬੰਦੀਆਂ ਨੇ ਵਿਚਾਰ ਕਰਕੇ ਇਹ ਮੁੱਦਾ ਚੱਕਿਆ।
ਹੂੰ ਕੀ ਅਸੀਂ ਕਹਿ ਸਕਦੇ ਬੀ ਕੇ ਯੂ ਏਕਤਾ ਉਗਰਾਹਾਂ ਦੀ ਜਿਹੜੀ ਕਿਸਾਨੀ ਵੱਡੀ ਜਥੇਬੰਦੀ ਹੈ, ਇਹਨਾਂ ਨੇ ਹੀ ਇਹ ਖੇਤ ਮਜ਼ਦੂਰਾਂ ਦੀ ਖੁਦ ਖੁਦਕੁਸ਼ੀਆਂ ਦਾ ਮੁੱਦਾ ਚੁੱਕਿਆ?
ਹਾਂਜੀ, ਇਹ ਆਪਾਂ ਕਹਿ ਸਕਦੇ ਹਾਂ ਵੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਨੇ ਜਦੋਂ ਖੁਦਕੁਸ਼ੀਆਂ ਦਾ ਮੁੱਦਾ ਚੱਕਿਆ ਅਤੇ ਨਾਲ ਮਜ਼ਦੂਰਾਂ ਨੇ ਵੀ ਇਹ ਗੱਲ ਲਿਆਂਦੀ ਵੀ ਯਾਰ ਖੁਦਕੁਸ਼ੀਆਂ ਤਾਂ ਇੱਧਰ ਵੀ ਹੋ ਰਹੀਆਂ, ਤਾਂ ਫਿਰ ਇਹਨਾਂ ਦੀ ਸਾਂਝੀ ਇਹ ਮੰਗ ਬਣੀ।
ਹਾਂ ਹੂੰ ਅਤੇ ਕਿਸਾਨੀ ਜਥੇਬੰਦੀਆਂ ਹੋਰ ਵੀ ਨੇ, ਬੀ ਕੇ ਯੂ ਸਿੱਧੂਪੁਰ ਹੈ, ਬੀ ਕੇ ਯੂ ਡਕੌਂਦਾ, ਹੋਰ ਇੱਕ ਦਾ ਤਾਂ ਨਾਮ ਹੀ ਇਹੀ ਹੈ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ, ਉੱਧਰ ਮਾਝੇ ਵਾਲੀ ਸਾਈਡ ਜਿਹੜੀ ਹੁਣ ਸ਼ੰਭੂ 'ਤੇ ਮੋਰਚਾ ਲਾ ਕੇ ਬੈਠੇ ਨੇ। ਇਹ ਜਿਹੜੀਆਂ ਸਾਰੀਆਂ ਕਿਸਾਨੀ ਜਥੇਬੰਦੀਆਂ ਨੇ, ਇਹਨਾਂ ਦਾ ਮਜ਼ਦੂਰਾਂ ਦੇ ਪ੍ਰਤੀ ਕੀ ਰਵੱਈਆ?
ਊਂ ਜੇ ਪਹਿਲਾਂ ਆਪਾਂ ਖੁਦਕੁਸ਼ੀ ਵਾਲੇ 'ਤੇ ਗੱਲ ਕਰੀਏ ਤਾਂ ਮੇਰੇ ਖਿਆਲ 'ਚ ਜਦੋਂ ਪਿੰਡਾਂ ਦੇ ਵਿੱਚੋਂ ਖੁਦਕੁਸ਼ੀਆਂ ਦਾ ਅੰਕੜਾ ਇਕੱਠਾ ਕਰਨਾ ਸ਼ੁਰੂ ਕੀਤਾ, ਪਹਿਲਾਂ ਤਾਂ ਕਿਸਾਨੀ 'ਚ ਵੀ ਬਹੁਤ ਇਹ ਔਖਾ ਹੋਇਆ ਜਦੋਂ ਕਿਸੇ ਕਿਸਾਨ ਨੂੰ ਜਾ ਕੇ ਪੁੱਛਦੇ ਸੀ ਵੀ ਭਾਈ ਤੁਹਾਡੇ ਜੀ ਨੇ ਖੁਦਕੁਸ਼ੀ ਕੀਤੀ, ਸਾਨੂੰ ਦੱਸੋ।
ਹੂੰ ਹੂੰ
ਕਿਉਂਕਿ Punjab ਦਾ ਇੱਕ ਮਾਹੌਲ ਆ ਜਾਂ ਇੱਥੋਂ ਦਾ ਸਿਸਟਮ ਆ ਕਿ ਜਦੋਂ ਕੋਈ ਖੁਦਕੁਸ਼ੀ ਕਰ ਜਾਂਦਾ ਤਾਂ ਪੁਲਿਸ ਵਾਲੇ ਘਰ ਦੇ ਜੀਆਂ ਨੂੰ ਉਲਟਾ ਫਸਾਉਂਦੇ ਨੇ।
ਹੂੰ
ਕਿਸਾਨੀ ਤਾਂ ਹੁਣ ਚੱਲ ਇਹ ਦੱਸਣ ਵਾਲੀ ਗੱਲ ਆ ਗਈ ਵੀ ਜੇ ਖੁਦਕੁਸ਼ੀ ਹੋਈ ਹੈ ਦੱਸ ਦਿੰਦੇ ਆ।
ਹੂੰ ਹੂੰ
ਮਜ਼ਦੂਰਾਂ 'ਚ ਤਾਂ ਆਹ ਦੋ ਦੋ ਲੱਖ ਦਾ ਮੁਆਵਜ਼ਾ ਵੀ ਲੜ ਕੇ ਦਵਾਤਾ, ਉਦੋਂ ਬਾਅਦ ਵੀ ਮਜ਼ਦੂਰ ਪਰਿਵਾਰ ਇਹ ਦੱਸਣ ਨੂੰ ਹੀ ਤਿਆਰ ਨਹੀਂ ਵੀ ਸਾਡੇ ਜੀ ਨੇ ਖੁਦਕੁਸ਼ੀ ਕੀਤੀ ਹੈ। ਜਦੋਂ ਇਹ ਅੰਕੜੇ ਸ਼ੁਰੂ ਕੀਤੇ, ਇਹਦੇ ਪਿੱਛੇ ਵਜ੍ਹਾ ਇਹ ਹੈ ਕਿਉਂਕਿ ਜਦੋਂ ਜਿਵੇਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਜੇ ਮਜ਼ਦੂਰ ਦੇ ਪਰਿਵਾਰ 'ਚ ਖੁਦਕੁਸ਼ੀ ਹੋ ਜੇ ਤਾਂ ਇੱਥੋਂ ਦਾ ਸਿਸਟਮ, ਇੱਥੋਂ ਦਾ ਜਿਹੜਾ ਪੁਲਿਸ ਪ੍ਰਸ਼ਾਸਨ ਆ, ਉਹ ਇੱਥੋਂ ਤੋਂ ਹੀ ਕਰਦਾ ਰਿਹਾ ਵੀ ਉਲਟਾ ਉਹਨਾਂ ਨੂੰ ਪਰਚੇ 'ਚ ਫਸਾਉਣ ਦੀ ਕੋਸ਼ਿਸ਼।
ਕੀ ਕਹਿੰਦੇ ਨੇ? ਹੂੰ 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 ਹੂੰ
ਮੈਂ ਛੋਟਾ ਜਿਹਾ ਸੀ, ਮੈਨੂੰ ਯਾਦ ਆ ਮੇਰੇ ਮਾਮੇ ਹੋਰੀ ਗੱਲ ਕਰਦੇ ਸੀ, ਰੁਪਾਣੇ ਮੇਰੇ ਨਾਨਕੇ ਆ, ਉੱਥੇ ਅਸੀਂ ਗਏ, ਕਿਸੇ ਮਜ਼ਦੂਰ ਨੇ ਖੁਦਕੁਸ਼ੀ ਕਰ ਲਈ ਤਾਂ ਪੁਲਿਸ ਨੇ ਆ ਕੇ ਉਹਦੇ ਘਰ ਵਾਲੀ ਨੂੰ ਫੜ ਲਿਆ।
ਹੂੰ ਹੂੰ
ਕਹਿ ਰਹੇ ਸੀ ਉਹਨੂੰ, ਕਹਿੰਦੇ ਟੰਗ ਕੇ ਮਾਰ ਕੇ ਟੰਗਤਾ ਤੇ ਹੁਣ ਖੇਖਣ ਕਰਦੀ ਰੋਣ ਦਾ।
ਇਸ ਹੱਦ ਤੱਕ ਜਾਂਦੀ ਹੈ ਪੁਲਿਸ?
ਇਸ ਹੱਦ ਤੱਕ ਪੁਲਿਸ ਜਾਂਦੀ ਹੈ, ਜਿਹਦੇ ਕਰਕੇ Punjab ਦੇ ਵਿੱਚ ਕਿਸਾਨ ਵੀ ਤੇ ਮਜ਼ਦੂਰ ਤਾਂ ਹਾਲੇ ਤੱਕ ਨਹੀਂ ਦੱਸਣ ਨੂੰ ਤਿਆਰ।
ਹੂੰ
ਤੇ ਜਦੋਂ ਇਹ ਅੰਕੜੇ ਇਕੱਠੇ ਕਰਨੇ ਸ਼ੁਰੂ ਕੀਤੇ ਤਾਂ ਉਦੋਂ ਬਹੁਤ ਸਾਰੀਆਂ ਜਥੇਬੰਦੀਆਂ ਅੰਕੜੇ ਇਕੱਠੇ ਕੀਤੇ, ਉਹ ਅੰਕੜੇ ਫਾਰਮ ਦਾ ਰੂਪ 'ਚ ਜਾਂ ਦੱਸ ਕੇ ਦਫ਼ਤਰਾਂ ਤੱਕ ਪਹੁੰਚਾਏ।
ਹੂੰ
ਤੇ ਜਦੋਂ ਉਹਨਾਂ ਅੰਕੜਿਆਂ ਨੂੰ ਲੈ ਕੇ ਧਰਨੇ ਮੁਜ਼ਾਹਰੇ ਹੁੰਦੇ ਸੀ ਤਾਂ ਜਿਹੜੀਆਂ ਬਾਕੀ ਦੀਆਂ ਜਥੇਬੰਦੀਆਂ, ਖਾਸ ਕਰਕੇ ਕਿਸਾਨ ਜਥੇਬੰਦੀਆਂ, ਤੇ ਇੱਥੋਂ ਤੀਕ ਜਦੋਂ ਆਹ ਖੁਦਕੁਸ਼ੀਆਂ ਦਾ ਮੁਆਵਜ਼ਾ ਲੈ ਲਿਆ, ਜਿਹੜਾ ਮਲੂਕਾ ਇਹਨਾਂ ਦਾ ਮੰਤਰੀ ਹੈ ਬਾਦਲ ਕਾ, ਇਹ ਉਦੋਂ ਐਜੀਟੇਸ਼ਨ ਕਰਨ ਗਿਆਂ ਨੂੰ ਝੇਡਾਂ ਕਰਦੇ ਰਹੇ ਆ ਬਹੁਤ ਸਾਰੀਆਂ ਜਥੇਬੰਦੀਆਂ ਵਾਲੇ ਤੇ ਇਹ ਮਲੂਕੇ ਕੇ ਵੀ ਵੀ ਫਿਰ ਤੁਹਾਨੂੰ ਯੂਨੀਅਨ ਵਾਲੇ ਦਵਾ ਲਿਆ ਮੁਆਵਜ਼ਾ ਖੁਦਕੁਸ਼ੀ ਦਾ, ਇਹੋ ਜਿਹੀਆਂ ਝੇਡਾਂ ਕਰਦੇ ਸੀ।
ਹੂੰ ਹੂੰ
ਪਰ ਜਦੋਂ ਇਹ ਮਾਮਲਾ ਹੱਲ ਕਰਾ ਲਿਆ, ਉਦੋਂ ਸਾਰੀਆਂ ਜਥੇਬੰਦੀਆਂ ਨੇ ਵੀ ਇਹ ਮਾਮਲਾ ਹੁਣ ਹੱਲ ਹੋ ਗਿਆ ਤੇ ਇਹ ਲੀਹ ਪੈ ਗਈ ਹੈ।
ਹੂੰ ਹੂੰ
ਫਿਰ ਸਾਰੀਆਂ ਜਥੇਬੰਦੀਆਂ ਨੇ ਚੱਕ ਲਿਆ ਵੀ ਦੱਸੋ ਤੁਹਾਡੀ ਖੁਦਕੁਸ਼ੀ ਹੋਈ ਹੈ, ਦੱਸੋ ਤੁਹਾਡੀ ਖੁਦਕੁਸ਼ੀ ਹੋਈ ਹੈ। ਤੇ ਉਹ ਖੁਦਕੁਸ਼ੀਆਂ ਦੇ ਅੰਕੜੇ ਤੇ ਉਹਨਾਂ ਦੀ ਜਾਣਕਾਰੀ ਇਕੱਠੀ ਕਰਕੇ ਫਿਰ ਸਾਰੀਆਂ ਜਥੇਬੰਦੀਆਂ ਦਫ਼ਤਰਾਂ 'ਚ ਦੇਣ ਲੱਗ ਗਈਆਂ, ਮੰਗ ਵੀ ਉਠਾਉਣ ਲੱਗ ਗਈਆਂ।
ਹੂੰ ਹੂੰ ਹੂੰ
ਪਰ ਪਹਿਲਾਂ ਮੰਗ ਇਹ ਸ਼ੁਰੂਆਤ ਖੁਦਕੁਸ਼ੀ ਵਾਲੀ ਮੰਗ ਆ ਜਿਹੜੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਨੇ ਚੱਕੀ ਤੇ ਉਹਦੇ ਨਾਲ ਮਜ਼ਦੂਰਾਂ, Punjab ਖੇਤ ਮਜ਼ਦੂਰ ਯੂਨੀਅਨ ਨੇ ਚੱਕੀ ਸੀ।
ਹੂੰ ਹੂੰ।